ਲੋ ਵੀ, ਰਸਮ ਨੂੰ ਹੋ ਗਈਆਂ ਛੁੱਟੀਆਂ ਅੱਜ, ਇਹ ਹੋ ਗਿਆ ਫ੍ਰੀ। ਹੁਣ 3 ਮਹੀਨੇ ਵਾਸਤੇ ਚੱਲਿਆ ਇੰਡੀਆ। ਚੱਲੀਏ ਹੁਣ? ਜਾ ਉਹ ਭਰਾਵਾ, ਕੱਟ ਲੈ ਇੱਕ ਜਿਹੜਾ ਰਹਿੰਦਾ ਇਹਦਾ। ਐ ਨਿਸ਼ਾਨ ਪਵਾ ਕੇ ਜਾਉਂਗੇ ਇੰਡੀਆ ਨੂੰ, ਹਟਦੇ ਨਹੀਂ ਤੁਸੀਂ ਹੁਣ। ਕਿੱਥੇ ਆ ਵੱਜਿਆ? ਮੋਬਲੀ ਵੱਜੀ ਮੇਰੇ ਪੁੱਤ ਦੇ, ਹੈਂ? ਹਾਂ, ਚੱਲ ਪੁੱਤ, ਹੁਣ ਇੰਡੀਆ ਜਾਣਾ, ਧਿਆਨ ਨਾਲ, ਹੈਂ? ਸੱਟ ਪਿੱਟ ਨਾ ਖਾ ਲੇ ਕੋਈ ਹੁਣ। ਲੋ ਜੀ, ਇੰਡੀਆ ਨੂੰ ਜਾਣ ਦੀਆਂ ਤਿਆਰੀਆਂ ਬੱਚਿਆਂ ਦੀਆਂ ਤੇ ਸਮਾਨ ਪੂਰਾ ਨਹੀਂ ਹੋ ਰਿਹਾ, ਕਦੇ ਕੁਛ ਘਟ ਜਾਂਦਾ, ਕਦੇ ਕੁਛ। ਹੁਣ ਇੱਕ ਦੋ ਚੀਜ਼ਾਂ ਹੋਰ ਲੈਣ ਆਇਆ ਹੋਇਆ ਮੈਂ ਇੱਥੇ। ਤੇ ਇੱਥੇ ਚਰਚ ਬੜੀ ਸੋਹਣੀ ਪਿੱਛੇ ਯਾਰ, ਬੜਾ ਸ਼ਾਂਤ ਜਿਹਾ ਪਿੰਡ ਹੈ ਵੀ ਪੂਰਾ। ਸੂਰਜ ਵੀ ਐਂ ਉੱਪਰ ਆ ਹੁਣ ਚਰਚ ਦੇ ਬਿਲਕੁਲ, ਬੜਾ ਹੀ ਸੋਹਣਾ ਲੱਗਦਾ। ਤੇ ਆਲਾ ਦੁਆਲਾ ਵੀ ਬੜਾ ਸੋਹਣਾ ਬਣਾਇਆ ਹੋਇਆ ਇਹਨਾਂ ਨੇ ਇੱਥੇ ਦਾ। ਬੋਲ ਵੀ ਅੱਜ ਬੈਠੇ ਬੈਠੇ ਜਾ। ਓੜੀ ਤਾਂ ਐ ਸੁੱਤਾ ਪਿਆ ਮੇਰਾ ਲੱਡੂ। ਹਾਂ, ਪੈਣਾ ਹਜੇ। ਅੱਛਾ, ਤੂੰ ਹੁਣ ਕਿਆ ਖੇਡਣਾ ਮੇਰੇ ਪੁੱਤ ਨੇ? ਕਿਆ ਪੁੱਤ ਖੇਡਣਾ? ਬਾਲ ਨਾਲ ਥੋੜਾ ਖੇਡਣਾ ਉਰੇ। ਹਾਂ।
ਵੱਜੀ ਨਹੀਂ।
ਉਹ ਗੰਦੇ ਕੰਮ ਨਹੀਂ ਕਰਦੇ।
ਆਹ ਬਾਲ ਆ, ਆਹ ਦੇਖੋ, ਇਹਨੂੰ ਗੇਰਨਾ। ਆ ਜਾਓ ਫਿਰਦਾ ਹੈ।
ਬਸ ਇੰਨੇ ਸਟੰਟ 'ਚ ਨਾ ਮਾਰੀ ਜਾਓ। ਸੁੱਖ ਸਾਂਦ ਨਾਲ ਚੜ੍ਹ ਜਾਓ ਜਹਾਜ਼।
ਮਾਮਾ।
ਆ ਦੇ, ਆ ਦੇ, ਲੈ। ਲੰਘ ਜਾ, ਲੰਘ ਜਾ। ਤੁਸੀਂ ਕੋਈ ਨਿਸ਼ਾਨੀ ਲਵਾ ਕੇ ਜਾਣੀ ਮੈਨੂੰ ਲੱਗਦਾ ਇੰਡੀਆ ਨੂੰ, ਏਦਾਂ ਜਾਂਦੇ ਨਹੀਂ ਲੱਗਦੇ ਮੈਨੂੰ ਸੁੱਖ ਸਾਂਦ ਨਾਲ। ਕਈ ਦਿਨਾਂ ਦਾ ਬਚਾ ਰਿਹਾ ਤੁਹਾਨੂੰ। ਹਾਂਜੀ। ਨਿਆਣੇ ਨੇ ਗਾਹ ਪਾਇਆ ਪਿਆ ਸਾਰੀ ਗਲੀ ਦੇ ਵਿੱਚ। ਉਹ ਤੱਕ ਜਾਂਦੇ ਆ ਤੇ ਵਾਪਸ ਆਉਂਦੇ ਆ। ਕਈ ਵਾਰ ਗੱਡੀ ਆ ਜਾਂਦੀ ਹੈ, ਉਹਦੇ ਕਰਕੇ ਖੜਾ ਮੈਂ ਇੱਥੇ। ਗੱਡੀ ਕਈ ਵਾਰ ਤੇਜ਼ ਲੰਘਦੀ ਹੈ ਫਿਰ। ਆ ਦੇ ਛੋਟਾ ਜਿਹਾ ਇੱਧਰ, ਆ ਦੇਖੋ। ਬਸ ਸਾਈਕਲਾਂ ਦੇ ਨੇ ਉਹ ਕਰਿਆ ਪਿਆ, ਬਸ ਕਨਜ਼ੂਮਰ ਕੱਢਿਆ ਪਿਆ, ਕਦੇ ਉੱਧਰ ਨੂੰ, ਕਦੇ ਉੱਧਰ ਨੂੰ। ਉਹ ਆ ਗਈ ਗੱਡੀ ਪਿੱਛੇ ਦੇਖ। ਲੋ ਜੀ, ਟੇਚੀ ਹੋ ਗਏ ਪੈਕ, ਤਿੰਨ ਉਰੇ ਪਏ, ਇੱਕ ਅੰਦਰ ਪਿਆ। ਤੇ ਹੁਣ ਚੜ੍ਹਾਈਏ ਇਹਨਾਂ ਨੂੰ ਜਹਾਜ਼।
ਜਾ ਰਹਾ ਹੈ।
ਹੋਰ?
ਬੀਬੀ ਕੋਲ ਜਾ ਰਹਾ ਹੈ।
ਹੋਰ?
ਬਾਪੂ ਕੋਲ ਜਾ ਰਹਾ ਹੈ, ਨਾਨੀ ਕੋਲ ਜਾ ਰਹਾ ਹੈ।
ਹਾਂ।
ਤੇ ਹੋਰ ਬਸ ਕੋਈ ਨਹੀਂ।
ਤੂੰ ਵੀ ਜਾਣਾ? ਤੂੰ ਮੇਰੇ ਕੋਲ ਰਹਿ ਜਾ ਮੇਰਾ ਪੁੱਤ। ਹਾਂ, ਆਪਾਂ ਦੋ ਜਣੇ ਰਹੂੰਗੇ ਉਰੇ। ਚੀਜ਼ੀ ਖਿਲਾਊਂਗਾ, ਬੋਨੋ ਬੋਨੋ ਚੀਜ਼ੀ ਹੈ ਤੈਨੂੰ। ਰੋਜ਼ ਨਵੀਂ ਨਵੀਂ ਡਿਸ਼। ਹੈਂ? ਦੇਖ ਲੈ, ਸੋਚ ਲੈ, 500 ਕਰ ਲੈ।
ਜਾਣਾ ਹੈ? ਮੈਂਗੋ ਖਾਣੇ ਆ, ਮੈਂਗੋ, ਅੰਬੀਆਂ ਚੂਪਣੀਆਂ ਬਾਈ ਜਾ ਕੇ ਇਹਨਾਂ ਨੇ ਹੁਣ ਨਾਨਕਿਆਂ ਦੇ।
ਪਾਪਾ, ਆਪਾਂ ਤਾਂ ਮੈਂਗੋ ਖਾ ਲਿਆ India ਜਾ।
ਉਹ ਖਾ ਲਈ ਮੈਂਗੋ ਵੀ, ਖਾ ਲਈ ਮੈਂਗੋ, ਖਾ ਲਈ। ਉਹ ਵੀ ਇਹਨਾਂ ਦਾ ਰਹਿ ਗਏ 2 ਘੰਟੇ ਰਹਿ ਗਏ, 9:30 ਵਜੇ ਤੁਰੂੰਗੇ, 9:30, 9:45 ਵਜੇ।
ਸਬਸਕ੍ਰਾਈਬ ਜੋ ਕਰੋ, ਲਾਈਕ ਕਰਿਓ ਤੇ ਜੋ ਕਰੋ ਤੇ ਕਮੈਂਟ ਤੇ ਜ਼ੱਲੀ ਦਾ ਬਟਨ ਲਿੰਕ ਲਾਓ।
ਕਮੈਂਟ ਕਰੋ, ਸਬਸਕ੍ਰਾਈਬ ਕਰੋ, ਐਂਡ 'ਚ ਕਹੀਦਾ ਹੁੰਦਾ। ਉਹ ਆਪਾਂ ਜਾ ਕੇ ਬਾਅਦ 'ਚ ਕਹੂੰਗੇ, ਜਦ ਆਪਾਂ ਏਅਰਪੋਰਟ ਤੇ ਜਾਉਂਗੇ।
ਸਬਸਕ੍ਰਾਈਬ ਕਰੋ ਤੇ ਕੋਈ ਨਾ, ਕੋਈ ਨਾ।
ਜਦੋਂ ਏਅਰਪੋਰਟ ਤੇ ਜਾਉਂਗੇ ਉਦੋਂ ਕਹੂੰਗੇ। ਓਕੇ,
ਸਾਡਾ ਸਵਾਗਤ ਕਰਦੇ ਆ। ਜੋ ਵਲੌਗ ਸੋਹਣਾ ਲੱਗਿਆ ਫਿਰ ਕਮੈਂਟ ਜੋ ਕਰੋ ਤੇ ਲਾਈਕ ਕਰੋ ਤੇ ਟੱਲੀ ਦਾ ਬਟਨ ਦੱਬ ਦਿਓ।
ਬਸ ਕਰ, ਇੱਕੋ ਗੱਲ ਰੱਟੀ ਪਈ ਤਾਂ ਬਸ।
ਲਿੰਕ ਲਾਓ ਤੇ ਬਾਏ ਬਾਏ।
ਉਹ ਜੀ ਕਹਿੰਦੇ ਰਸਮਦੀਪ ਹੋ ਗਈ ਤਿਆਰ।
ਆਪਾਂ ਨਾਨੀ ਕੋਲ ਜਾਣਾ, ਆਪਾਂ ਨੇ ਨਾਨੀ ਕੋਲ ਜਾਣਾ।
ਪਿਊਮਾ ਪੂਮਾ ਪੰਮੇ ਵਾਲੀ ਪਾ ਲਈ ਨੇ ਟੀ-ਸ਼ਰਟ ਤੇ ਇੱਧਰ ਹਜੇ ਇਦਾਂ ਹੀ ਫਿਰਦਾ ਭਈਆ। ਹਾਂ ਚੱਲ ਪਿਆ, ਉਹ ਵੀ ਹੋ ਜਾ ਰੈਡੀ ਹੁਣ। ਇਸ ਨੂੰ ਤਿਆਰ ਪਤਾ ਨਹੀਂ ਕਾਤੇ ਨਹੀਂ ਕਰਦੇ। ਜੇ ਇਹਨੂੰ ਤਿਆਰ ਕਰਤੇ, ਇਹਨੂੰ ਦੋ ਵਾਰ ਤਿਆਰ ਹੋਰ ਕਰਨਾ ਪੈਣਾ। ਇਹਨੂੰ ਤਿਆਰ ਅਸੀਂ ਉਦੋਂ ਹੀ ਕਰਦੇ ਹਾਂ ਜਦੋਂ ਗੱਡੀ 'ਚ ਬੈਠਣਾ, ਬਸ ਲਾਸਟ ਟਾਈਮ ਇਹਨੂੰ ਤਿਆਰ ਕਰਦੇ ਆਂ।
ਵਲੌਗ ਬੰਦ ਕਰ।
ਮੈਂ ਨਹੀਂ ਕਰਨਾ ਬਲੌਗ ਬੰਦ। ਆਏ ਚੱਲਿਆ ਫਿਰ ਪਲੇਨ 'ਚ ਬੈਠਣਾ ਅੱਜ। ਚੱਲ ਪਾ ਆ ਬੂਟ, ਵਾਓ ਉਹ ਵੀ ਬੂਟ। ਹਾਂਜੀ ਪੰਮਾ ਜੀ ਕਿੱਦਾਂ?
ਬਹੁਤ ਇੰਡੀਆ ਫੁੱਲ।
ਓ ਪੰਮਾ ਜੀ ਕਿੱਦਾਂ ਫਿਰ? ਕਿਹੜਾ ਟਿੱਚੀ ਚੱਕਣਾ ਦਾ? ਰਸਮ ਤੂੰ ਕਿਹੜਾ ਚੱਕੇਗੀ? ਆਏ ਹਾਏ ਹਾਏ, ਚੱਕ ਲੈਂਗੇ। ਲੋ ਵੀ ਆਲਮੋਸਟ ਸਾਰਾ ਕੁਝ ਰੈਡੀ ਹੋ ਗਿਆ, ਹੁਣ ਚੱਲ ਬੈਠਣ ਲੱਗੇ ਗੱਡੀ ਦੇ ਵਿੱਚ। ਟੇਚੀ ਰੱਖ ਲਿਆ। ਉਹ ਗਿਰ ਗਿਆ, ਖੜ ਜਾ ਖੜ ਜਾ ਖੜ ਜਾ ਖੜ ਜਾ। ਉਹ ਜੀ ਟੇਚੀ ਲੱਦ ਲਿਆ, ਤਿੰਨ ਪਿੱਛੇ ਰੱਖ ਤੇ ਇੱਕ ਅੱਗੇ ਰੱਖਤਾ। ਸੈੱਟ ਜੇ ਨਹੀਂ ਆਉਂਦੇ ਇਹਦੇ ਵਿੱਚ। ਤੇ ਹੁਣ ਚੱਲੀਏ ਸਿੱਧਾ ਏਅਰਪੋਰਟ ਨੂੰ। ਏਅਰਪੋਰਟ ਤਾਂ ਲੱਗ ਗਈ ਆ। ਜਾਣਾ ਪ੍ਰਭੂ ਨੂੰ ਜਾਣਾ। ਚਲੋ ਸਹੀ ਹੈ ਜੀ, ਮਿਲਦੇ ਆ। ਓਕੇ। ਲੋ ਜੀ ਏਅਰਪੋਰਟ ਤੇ ਪਹੁੰਚ ਚੁੱਕੇ ਆਪਾਂ। ਇੱਥੇ ਪਾਰਕਿੰਗ ਪਹਿਲਾਂ 1 ਘੰਟਾ ਫ੍ਰੀ ਆ, ਉਹਦੇ ਬਾਅਦ 10 ਯੂਰੋ ਆ। ਚਲੋ ਹੁਣ ਆ ਚੱਲੀਏ ਅੰਦਰ ਦੇਖੀਏ ਜਾ ਕੇ। Bye bye. ਲੋ ਜੀ ਵੜ ਗਏ ਬੱਚੇ ਅੰਦਰ। ਟਾਈਮ ਬਹੁਤ ਲਾਉਂਦੇ ਪਰ ਇਹ ਰੱਬੀ ਵਾਲੇ ਉੱਥੇ ਪਿੱਛੇ ਜਿੱਥੇ ਬੋਟਿੰਗ ਹੁੰਦੀ ਆ, ਤਕਰੀਬਨ ਘੰਟਾ ਡੇਢ ਘੰਟਾ ਲੱਗੇ ਰਹੇ ਉੱਥੇ। ਰਸਮ ਨੇ ਤਾਂ ਕਰ ਲਿਆ ਤਾਂ ਮੂੰਹ ਹੋਰ ਤੇਰਾ ਸਾਈਡ ਜਿਹਾ ਹੋ ਗਈ ਥੋੜੀ ਜਿਹੀ, ਤੇ ਮੈਂ ਦਮਾ ਦਮ ਕਿਹਾ ਚਲੋ ਤੁਸੀਂ ਅੰਦਰ। ਕਹਿੰਦੀ ਪਾਪਾ ਤੁਸੀਂ ਨਹੀਂ ਜਾਣਾ ਹੈਗਾ, ਨਿਆਣੇ ਨੂੰ ਹੋ ਜਾਂਦਾ ਕਈ ਵਾਰ।
ਹੁਣ ਇਹ ਸ਼ਾਰਜਾ 2-2.5 ਘੰਟੇ ਸਟੇ ਉੱਥੇ ਆ, ਫਿਰ ਉਹ ਤੋਂ ਬਾਅਦ ਸਿੱਧਾ ਦਿੱਲੀ। ਲੋ ਜੀ, ਹੁਣ ਵੜੇ ਘਰੇ ਆ ਕੇ ਮੈਂ welcome. ਮੈਂ ਮਾੜਾ ਜਿਹਾ ਰਸਤੇ 'ਚ ਰੁਕ ਗਿਆ ਸੀ ਤੇ ਗਰਮੀ ਬੜੀ ਅੱਜ ਯਾਰ, ਇੰਡੀਆ ਪਤਾ ਨਹੀਂ ਕਿਆ ਹਾਲ ਹੋਊ ਉਹਨਾਂ ਦਾ। ਤੇ ਅੱਜ ਕਿਚਨ ਵੀ ਆਪੇ ਕਰਨੇ ਪੈਣਾ, ਸਾਰਾ ਕੁਛ ਬਣਾਉਣਾ ਵੀ ਆਪੇ ਪੈਣਾ। ਤੇ ਟਾਈਮ ਵੱਜ ਗਿਆ ਪੂਰੇ ਦੁਪਹਿਰ ਦੇ 12, 1 ਵੱਜ ਕੇ 10 ਮਿੰਟ ਤੇ ਫਲਾਈਟ ਉਹਨਾਂ ਦੀ। ਓ ਹੋ ਹੋ। ਲੋ ਜੀ, ਅੱਜ ਆਪਾਂ ਖਾਵਾਂਗੇ ਸਲਾਦਾ, ਵਿੱਚ ਪਾ ਦੇਣੇ ਅਲੀਵੇ, ਆਹ ਦੂਆ ਅਚਾਰ ਆ ਗੰਢਿਆਂ ਦਾ, ਚਰਕੌਫ ਵੀ ਵਿੱਚ ਪਾ ਲੈਣੇ, ਵਿੱਚ ਪਾ ਲੈਣਾ ਆਪਾਂ ਨੇ ਆਹ ਕਿਆ ਕਹਿੰਦੇ ਨੇ ਖੀਰਾ। ਤੇ ਖਾਂਦੇ ਅੱਜ ਦੁਪਹਿਰ ਦਾ ਖਾਣਾ, ਅੱਜ ਆਪਣਾ ਇਹ ਹੋਊਗਾ। ਲੋ ਜੀ, ਰਸਮ ਨਾਲ ਹੀ ਬੈਠ ਗਏ ਪਲੇਨ ਦੇ ਵਿੱਚ ਤੇ ਹੁਣ ਜਾਣਾ ਉਹਨਾਂ ਨੇ ਇੱਥੋਂ ਸ਼ਾਰਜਾ, ਸ਼ਾਰਜਾ ਤੋਂ ਫਿਰ ਦਿੱਲੀ। ਤੇ ਬਾਕੀ ਦੀ ਗੱਲਬਾਤ ਕਰਾਂਗੇ ਆਪਾਂ ਅਗਲੇ ਵਲੌਗ ਦੇ ਵਿੱਚ। ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੋਬਨ ਹੁਣ ਬੈਠਾ ਪਲੇਨ 'ਚ, ਨਹੀਂ ਤਾਂ ਉਹਨੇ ਬਹੁਤ ਗਾਹ ਪਾਉਣਾ ਤਾ। ਓਕੇ ਵੀਰ, ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।